ਸੱਜਣੋ, 2014 ਮਾਡਲ 3630 ਟਰੈਕਟਰ ਵਿਕਾਊ ਆਇਆ ਆਪਣੇ ਕੋਲੇ, 2014 ਮਾਡਲ 3630 ਸੁਪਰ। ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣਾ ਨੰਬਰ ਨੋਟ ਕਰ ਲਓ, 9465362000, 9465362000। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ। ਪੰਜਾਬ ਨੰਬਰ ਹੈ, ਸੈਕਿੰਡ ਓਨਰ ਹੈ, ਜਮਾ ਨਵਾਂ ਟਰੈਕਟਰ ਹੈ ਬਾਈ ਜੀ। ਟਰੈਕਟਰ ਦਾ ਮੁੱਲ ਰੱਖਿਆ ਜੀ 4,85,000 ਰੁਪਿਆ, 4,85,000 ਮੁੱਲ ਰੱਖਿਆ। ਟਰੈਕਟਰ ਪੂਰਾ ਚੰਗਾ ਹੈਗਾ, ਨਿਗਾਹ ਮਾਰ ਲਓ ਚੰਗੀ ਤਰ੍ਹਾਂ, ਨਵਾਂ ਟਰੈਕਟਰ ਹੈ ਬਿਲਕੁਲ। ਟਰੈਕਟਰ ਦੇਖ ਕੇ, ਵਾਹ ਕੇ, ਚੈੱਕ ਕਰਕੇ ਲਿਜਾ ਸਕਦੇ ਹੋ ਤੁਸੀਂ। ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ, ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ, ਪੂਰਾ ਵਧੀਆ ਟਰੈਕਟਰ ਹੈ। 75 ਕੁ ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਹੈ, ਪੂਰਾ ਚੰਗਾ। ਦੇਖੋ, ਬਾਡੀ ਲਾਈਨ ਦਾ ਹੈ ਪੈਨ ਨਵੇਂ ਵਰਗਾ ਟਰੈਕਟਰ, ਪੂਰਾ ਸੋਹਣਾ ਟਰੈਕਟਰ ਹੈ, 3630 ਸੁਪਰ 2014 ਮਾਡਲ। ਨਾਲ ਹੀ ਹੈਗਾ ਆਪਣੇ ਕੋਲੇ 963, 963 ਹੈ, 2020 ਮਾਡਲ ਹੈ, ਫੁੱਲ ਟੌਪ ਮਾਡਲ ਹੈ। ਡੈਕ ਡੁੱਕ ਕਨੋਪੀ ਕਨੂਪੀ ਤੇ ਵੀ ਲੱਗੀ ਹੋਈ ਹੈ, ਪੰਜਾਬ ਨੰਬਰ ਹੈ, ਇਹ ਫਸਟ ਓਨਰ ਹੈ। ਇਹ ਟਰੈਕਟਰ 'ਚ ਕਿਸੇ ਵੀ ਭਰਾ ਨੇ ਲੈਣੇ ਹੋਣ, ਇਸ ਟਰੈਕਟਰ ਤੇ 5 ਲੱਖ ਦਾ ਲੋਨ ਹੋ ਜਾਊਗਾ। ਟਰੈਕਟਰ ਦਾ ਰੇਟ ਹੈਗਾ 7,10,000 ਰੁਪਿਆ, 7,10,000 ਰੁਪਿਆ ਟਰੈਕਟਰ ਦਾ ਰੇਟ ਰੱਖਿਆ ਹੈਗਾ। ਇਸ ਟਰੈਕਟਰ ਤੇ ਲੋਨ ਹੋ ਜਾਊਗਾ ਜੀ 5 ਲੱਖ ਰੁਪਏ ਦਾ, 5 ਲੱਖ ਦਾ ਲੋਨ ਹੋ ਜਾਊਗਾ। ਬਿਲਕੁਲ ਨਵਾਂ ਟਰੈਕਟਰ ਹੈ, ਪੰਜਾਬ ਨੰਬਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਓ, 9465362000। ਫੁੱਲ ਟੌਪ ਮਾਡਲ ਹੈ, 63 HP ਵਾਲਾ ਟਰੈਕਟਰ ਹੈ ਇਹ ਵੀ, 60 ਤੋਂ 63 HP ਵਾਲਾ ਸੀ ਜਿਹੜਾ 963 ਹਾਈ ਸਪੀਡ ਵਾਲਾ। ਇਸ ਟਰੈਕਟਰ ਤੇ ਲੋਨ ਹੋ ਜਾਊਗਾ 5 ਲੱਖ ਦਾ ਤੇ 3630 ਤੇ ਟਰੈਕਟਰ ਤੇ ਲੋਨ ਹੋ ਜੂ 3 ਲੱਖ ਰੁਪਏ ਦਾ। ਇੱਕ ਆਹ ਟਰੈਕਟਰ ਤੇ ਲੋਨ ਤਾਂ ਹੋਣਾ ਹੀ। 2004 ਮਾਡਲ ਟਰੈਕਟਰ ਵਿਕਾਊ ਆਪਣੇ ਕੋਲੇ, ਨਵੇਂ ਟਾਇਰਾਂ 'ਚ, 2,55,000 ਰੁਪਏ ਟਰੈਕਟਰ ਦਾ ਰੇਟ ਰੱਖਿਆ। ਇਹ ਵੀ ਪੰਜਾਬ ਨੰਬਰ ਹੈ, ਫਸਟ ਓਨਰ ਹੈ। ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟ ਲਾਂਗੇ, ਉਹਨਾਂ ਟਰੈਕਟਰਾਂ ਤੇ ਲੋਨ ਵੀ ਹੋ ਜੂ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਆਪਣਾ ਨੰਬਰ ਹੈਗਾ ਜੀ 9465362000। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।